ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਰੋਸ ਦੇ ਵਿੱਚ ਇਸ ਗੱਲ ਦਾ ਕਿ ਸਾਡੇ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਡੇ ਮਹਿਬੂਬ ਲੀਡਰ, ਸਾਡੇ ਹਿੰਦੁਸਤਾਨ ਦੇ ਸਭ ਤੋਂ ਬੜੇ ਜਿਹੜੇ ਸ਼ਹੀਦ ਪਰਿਵਾਰ ਦੇ, ਉਹਨਾਂ ਬਾਰੇ ਬਦਤਮੀਜ਼ੀ ਕੀਤੀ ਹੈ, ਗਲਤ ਭਾਸ਼ਾ ਬੋਲੀ ਹੈ, ਉਹਨੂੰ ਨਹੀਂ ਬੋਲਣੀ ਚਾਹੀਦੀ। ਇਹੋ ਜਿਹਾ ਇੱਕ ਸੀਐਮ ਹੋਵੇ, ਉਹ ਕਿਸੇ ਦੂਜੇ ਲੀਡਰ ਨੂੰ ਏਦਾਂ ਬੋਲੇ, ਬਹੁਤ ਗਲਤ ਗੱਲ ਹੈ। ਇਹ ਜੇ ਪਤਾ ਚੱਲਦਾ ਨੂੰ ਸੀਐਮ ਬਣਾਤਾ ਲੋਕਾਂ ਨੇ ਚੁਣ ਕੇ ਫਟਾਫਟ, ਲੇਕਿਨ ਇਹ ਬਹੁਤ ਗਲਤ ਗੱਲ ਹੈ। ਅਸੀਂ ਸਾਰੇ ਇਹਦਾ ਨਿਖੇਧੀ ਕਰਦੇ ਹਾਂ। ਸਾਰੇ ਕੌਂਸਲਰ, ਸਾਰੀਆਂ ਪਾਰਟੀ, ਸਾਡੇ ਜਿੰਨੇ ਵਰਕਰ ਸਾਥੀ, ਸਾਰੇ ਬਲਾਕ ਪ੍ਰਧਾਨ, ਅੱਜ ਸਾਰੇ ਪੂਰੇ ਹਿੰਦੁਸਤਾਨ ਦੀ ਨਿਖੇਧੀ ਕਰਦੇ ਵੀ ਇਹੋ ਜਿਹਾ ਜਿਹੜਾ ਸਾਡਾ ਸੀਐਮ ਹੈ, ਜਿਹਨੂੰ ਇਹ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਲੀਡਰ ਨੂੰ ਕਿੱਦਾਂ ਬੋਲਣਾ, ਕਿੱਦਾਂ ਗੱਲ ਕਰਨੀ ਹੈ। ਇਹੋ ਜਿਹੇ ਸੀਐਮ ਨੂੰ ਤਾਂ ਚਲਦਾ ਹੀ ਕਰਨਾ ਚਾਹੀਦਾ। 2027 ਦੇ ਇਲੈਕਸ਼ਨ ਲੋਕ ਦੱਸਣਗੇ। ਨਾ ਤਾਂ ਇਹਨਾਂ 1100 ਰੁਪਏ ਪਾਇਆ ਤੇ ਨਾ ਇਹਨਾਂ ਨੇ ਕੋਈ ਲੋਕਾਂ ਨੂੰ ਫੈਸਿਲਿਟੀ ਦਿੱਤੀ, ਉਲਟਾ ਲੋਕਾਂ ਨੂੰ ਤੇ ਦਰਬਾਰ ਘੁਮਾ ਕੇ ਰੱਖੀ ਹੋਈ ਹੈ। ਮੈਂ ਚਾਹੁੰਦਾ ਆਉਣ ਵਾਲੇ ਇਲੈਕਸ਼ਨ ਜਿਹੜਾ ਇਹਨਾਂ ਦਾ ਇੱਕ ਵੀ ਬੰਦਾ ਜਿੱਤ ਕੇ ਨਹੀਂ ਆਏਗਾ।
ਤਾਨਾਸ਼ਾਹੀ ਦੀ ਗੱਲ ਤੋਂ ਫੇਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਟਿੱਪਣੀ ਕੀਤੀ ਦੇਸ਼ ਦੇ ਮਹਾਨ ਲੀਡਰ ਰਾਹੁਲ ਗਾਂਧੀ ਜੀ ਬਾਰੇ ਕਿ ਉਹ ਕੈਪੇਬਲ ਨਹੀਂ ਹੈ ਪ੍ਰਧਾਨ ਮੰਤਰੀ ਦੀ ਸੀਟ ਵਾਸਤੇ। ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਕਿ ਰਾਹੁਲ ਗਾਂਧੀ ਉਸ ਪਰਿਵਾਰ ਚੋਂ ਨੇ ਜਿਹੜੇ ਕਿ ਬੜੀ ਛੋਟੀ ਉਮਰ ਦੇ ਵਿੱਚ ਜਦੋਂ ਉਹਨਾਂ ਦੇ ਦਾਦੀ ਜੀ ਸ਼ਹੀਦ ਹੋ ਗਏ, ਫਿਰ ਉਹਨਾਂ ਦੇ ਪਿਤਾ ਜੀ ਸ਼ਹੀਦ ਹੋ ਗਏ ਇਸ ਦੇਸ਼ ਦੀ ਏਕਤਾ ਦੇ ਅਖੰਡਤਾ ਵਾਸਤੇ। ਔਰ ਰਾਹੁਲ ਜੀ ਨੇ ਹਮੇਸ਼ਾ ਹਿੰਦੁਸਤਾਨ ਦੀ ਜਿਹੜੀ ਤਰੱਕੀ ਵਾਸਤੇ ਕੰਟਰੀਬਿਊਟ ਕੀਤਾ। ਔਰ ਸਭ ਤੋਂ ਵੱਡਾ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ ਜਿਹੜੇ ਐਥਿਕਸ ਨੇ, ਜਿਹੜੇ ਪ੍ਰਿੰਸੀਪਲ ਨੇ, ਸੈਕੂਲਰਿਜ਼ਮ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ। ਸੋ ਬੜੀ ਮੰਦਭਾਗੀ ਗੱਲ ਹੈ। ਅਸੀਂ ਸਾਰੀ ਕਾਂਗਰਸ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ, ਬਲੋਕ ਪ੍ਰਧਾਨ, ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ, ਐਕਸ ਕੌਂਸਲਰ ਸਾਹਿਬਾਨ, ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਇਹਦੀ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਪੰਜਾਬ ਦੇ ਵਿੱਚ, ਉਹ ਭਗਵੰਤ ਮਾਨ ਨੂੰ ਚਲਦਾ ਵੀ ਕਰਨਗੇ। ਔਰ ਇਹ ਜਿਹੜੀ 92 ਵਿਧਾਨ ਸਭਾ ਦੇ 92 ਲੋਕ ਨੇ, ਇਹਨਾਂ ਦਾ ਇੱਕ ਬੰਦਾ ਵੀ ਜਿੱਤ ਕੇ ਨਹੀਂ ਆਏਗਾ, ਕਿਉਂਕਿ ਇੰਨੇ ਮਾੜੇ ਹਾਲਾਤ ਜਿਹੜੇ ਆ ਲੁਧਿਆਣੇ ਸ਼ਹਿਰ ਦੇ, ਪੂਰੇ ਪੰਜਾਬ ਦੇ ਉਹਨਾਂ ਨੇ ਕੀਤੇ ਹੋਏ ਆ। ਉਹ ਜਿਹੜੇ ਝੂਠੇ ਵਾਅਦੇ ਕਰਕੇ ਸਰਕਾਰ ਆਈ ਸੀ ਭਗਵੰਤ ਮਾਨ ਦੀ, ਜਿਹੜੀ ਗੱਲ ਤੇ ਅੱਜ ਆਪਣੇ ਆਪ ਦੇ ਮਾਣ ਮਹਿਸੂਸ ਕਰਦੇ ਆ। ਅੱਜ ਕੇਜਰੀਵਾਲ, ਸਿਸੋਦੀਆ ਜਿਹੜੇ ਦਿੱਲੀ ਦੇ ਲੋਕਾਂ ਨੇ ਠੁਕਰਾ ਕੇ ਅੱਜ ਪੰਜਾਬ ਦੇ ਵਿੱਚ ਉਹ ਰਾਜ ਕਰ ਰਹੇ ਆ। ਔਰ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਕਿ ਅਸੀਂ ਜਿਹੜਾ ਵੀਆਈਪੀ ਕਲਚਰ ਖਤਮ ਕਰਾਂਗੇ, ਅੱਜ ਉਹ ਦੋਨਾਂ ਉੱਤੇ ਕਰੋੜਾਂ ਰੁਪਏ ਖਰਚਿਆ ਜਾ ਰਿਹਾ ਹੈ। ਸਾਡੇ ਪੰਜਾਬ ਦੇ ਲੋਕਾਂ ਦੀ ਜਿਹੜੀ ਹਾਰਡ ਮਨੀ ਹੈ, ਜਿਹੜੇ ਟੈਕਸ ਅਸੀਂ ਪੇ ਕਰਦੇ ਹਾਂ, ਉਹ ਸਾਰੀ ਕਮਾਈ ਜਿਹੜੀ ਹੈ ਉਹਨਾਂ ਤੇ ਲਗਾਈ ਜਾ ਰਹੀ ਹੈ। ਸੋ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਸਾਡਾ ਸੰਘਰਸ਼ ਹੋਰ ਤੇਜ਼ ਹੋਏਗਾ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਰਾਹੁਲ ਗਾਂਧੀ ਦੀ ਸੋਚ ਦੇ ਨਾਲ ਹੈ, ਰਾਹੁਲ ਗਾਂਧੀ ਦੇ ਨਾਲ ਹੈ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਾਲ ਹੈ ਔਰ ਅਸੀਂ ਕਤਈ ਇਹ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਲੀਡਰ ਬਾਰੇ ਕੋਈ ਵੀ ਇਹੋ ਜਿਹੀ ਭਾਸ਼ਾ ਯੂਜ਼ ਕਰੇ। ਅੱਜ ਤਾਂ ਅਸੀਂ ਬੜਾ ਪੀਸਫੁਲ ਐਜੀਟੇਸ਼ਨ ਕੀਤਾ, ਜੇ ਅੱਗੋਂ ਕੋਈ ਇਹਨਾਂ ਨੇ ਇਹੋ ਜਿਹੀ ਬਦਤਮੀਜ਼ੀ ਕੀਤੀ ਸਾਡੇ ਲੀਡਰ ਬਾਰੇ, ਇਹ ਸੜਕਾਂ ਵੀ ਜਾਮ ਹੋਣਗੀਆਂ, ਬੂਥ ਲੈਵਲ ਦੇ ਵਿੱਚ ਧਰਨੇ ਲਗਾਵਾਂਗੇ। ਔਰ ਦੂਸਰੀ ਗੱਲ, ਉਹ ਦੂਸਰੀ ਬੇਨਤੀ, ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਉਹਨਾਂ ਨੇ ਉਹ ਖਾਲਿਸਤਾਨ ਦੇ ਨਾਅਰੇ ਲਿਖਤੇ, ਦੇਖੋ ਸਭ ਤੋਂ ਮਾੜੀ ਗੱਲ ਇਹ ਹੈ ਵੀ ਜਦੋਂ ਕੇਜਰੀਵਾਲ ਇਹਨਾਂ ਦਾ ਜਿਹੜਾ ਪੂਰਾ ਪਾਰਟੀ ਦਾ ਇੰਚਾਰਜ ਹੈ, ਉਹ ਸੀਐਮ ਦੋਨੋਂ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਲੁਧਿਆਣੇ ਘੁੰਮ ਰਹੇ ਨੇ, ਉਦੋਂ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਕਿ ਤੁਸੀਂ ਇਹ ਸੋਚ ਸਕਦੇ ਹੋ ਕਿ ਇਹ ਸਰਕਾਰ ਦੇ ਹਾਲਾਤ ਕੀ ਹੈ। ਅਸੀਂ ਉਸ ਗੱਲ ਦੀ ਵੀ ਨਿਖੇਧੀ ਕਰਦੇ ਹਾਂ ਕਿ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਕਾਂਗਰਸ ਸਾਹਿਬਾਨ ਨੇ, ਇਸ ਐਜੀਟੇਸ਼ਨ ਤੋਂ ਬਾਅਦ ਡੀਸੀ ਆਫਿਸ ਜਾ ਕੇ ਅਸੀਂ ਉਹਦੇ ਖਿਲਾਫ ਮੈਮੋਰੰਡਮ ਦੇਣ ਜਾ ਰਹੇ ਹਾਂ। ਸੋ ਬੜੇ ਮਾੜੇ ਹਾਲਾਤ ਨੇ ਸਰਕਾਰ ਦੇ। ਭਗਵੰਤ ਮਾਨ ਜੀ ਦਾ ਜਿਹੜਾ ਇਹ ਸਰਕਾਰ ਦਾ ਲਾਸਟ ਦਿਨ ਚੱਲ ਰਿਹਾ ਆਕਸੀਜਨ ਦੇ ਨੇ ਜਲਦੀ, ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਰਿਜ਼ਲਟ ਆ ਗਿਆ ਔਰ ਜਿਹੜਾ ਲੁਧਿਆਣਾ ਵੈਸਟ ਦੀ ਚੋਣ ਹੋਣ ਜਾ ਰਹੀ ਹੈ ਵਿਧਾਨ ਸਭਾ ਦੀ, ਅਗਰ ਇਹ ਇੰਨੇ ਤਕੜੇ ਹੁੰਦੇ ਫੀਲਡ ਦੇ ਵਿੱਚ ਕਿ ਇਹਨਾਂ ਨੂੰ ਲੁਧਿਆਣੇ ਇੰਨਾ ਟਾਈਮ ਲਗਾਉਣ ਦੀ ਲੋੜ ਨਾ ਪੈਂਦੀ। ਸੋ ਅਸੀਂ ਸਾਰੇ ਇਸ ਗੱਲ ਦੀ ਨਿਖੇਧੀ ਔਰ ਨਿੰਦਾ ਕਰਦੇ ਹਾਂ ਔਰ ਕਦੇ ਵੀ ਇਹਨਾਂ ਲੋਕਾਂ ਨੂੰ ਸਾਡੇ ਲੀਡਰ ਦੇ ਖਿਲਾਫ ਬੋਲਣ ਦੀ ਇਜਾਜ਼ਤ ਨਹੀਂ ਦੇਵਾਂਗੇ।
ਸਰ, ਜਿਹੜੇ 1000 ਰੁਪਇਆ ਸਕੀਮ 1300 ਦੇਣੀ ਸੀ, ਉਹ ਤੋਂ ਵੀ ਮੁੱਕਰ ਰਹੀ ਸਰਕਾਰ ਉਹਨਾਂ ਦੇ।
ਦੇਖੋ, ਇਹਨਾਂ ਨੇ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਕੇ ਆਪਣੀ ਸਰਕਾਰ ਲੈ ਕੇ ਆ ਗਏ, ਲੇਕਿਨ ਪਤਾ ਉਦੋਂ ਲੱਗੇਗਾ ਜਦੋਂ 2027 ਦੀਆਂ ਵਿਧਾਨ ਸਭਾ ਚੋਣਾਂ ਆਉਣਗੀਆਂ ਤੇ ਭਗਵੰਤ ਮਾਨ ਫਿਰ ਜਿੱਤ ਕੇ ਆਏਗਾ ਤੇ ਫਿਰ ਉਹ ਆਪਣੀ ਫਿਰ ਤੁਰਕ ਪਾ ਸਕਦਾ ਹੈ। ਲੇਕਿਨ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਜਿਹੜੀ ਆਈ ਹੈ, ਲੋਕਾਂ ਨੂੰ ਚੱਲਦਾ ਕਰਨਾ।